ਦੇ ਪਿੰਡ ਰੜਾਵਲੀ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਰਿਵੋਲਵਰ ਕੱਢ ਕੇ ਇੱਕ ਪਰਿਵਾਰ ਨੂੰ ਧਮਕਾਉਣ ਦਾ ਦੋਸ਼ ਲੱਗਤ ਬਾਅਦ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਪੀੜਤ ਜਗहीर ਸਿੰਘ ਅਨੁਸਾਰ ਉਹਨਾਂ ਨੂੰ ਪਿੰਡ ਦਾ ਇੱਕ ਵਿਅਕਤੀ ਬਲਜੀਤ ਸਿੰਘ ਤੰਗ ਪਰੇਸ਼ਾਨ ਕਰਦਾ ਸੀ ਅਤੇ ਬੀਤੇ ਦਿਨ ਉਹ ਕੋਈ ਕੁਝ ਵਿਅਕਤੀਆਂ ਦੇ ਨਾਲ ਆ ਕੇ ਬਹਿਸ ਕੀਤੀ ਗਈ ਜਦੋਂ ਉਹਨਾਂ ਨੇ ਰੋਕਿਆ ਤਾਂ ਉਸਨੇ ਪਿਸਤੌਲ ਕੱਢ ਲਈ ਸੋ ਦੂਜੇ ਪਾਸੇ ਡੀਐਸਪੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਹੀਂ ਅੱਡੇ ਦੇ ਦੁਕਾਨਾ ਮੇਰੇ ਵਾਈਫ ਕਰਦੀ ਮਨਜੀਤ ਕੌਰ ਮੈਂ ਵੀ ਖਾਦ ਦਵਾਈ ਦੀ ਦੁਕਾਨ ਕਰਦਾ ਅੱਡੇ ਦੇ ਸਰ ਇਹ ਬਲਜੀਤ ਸਿੰਘ ਬੜਾ ਤੰਗ ਕਰਦਾ ਸਰ ਪਹਿਲਾਂ ਵੀ ਧਮਕੀਆਂ ਦਿੱਤੀਆਂ ਇਹਨੇ ਆਣ ਕੇ ਸਾਡੀਆਂ ਨਵੀਆਂ ਦੁਕਾਨਾਂ ਹੀ ਬਣਾਉਂਦੇ ਆਂ ਮਿੱਟੀ ਪਾਉਂਦੇ ਆਂ ਉਦੋਂ ਹੀ ਧਮਕੀਆਂ ਦਿੰਦਾ ਸੀ ਆਪਣੀ ਅਸੀਂ ਥਾਂ 'ਚ ਮਿੱਟੀ ਦਹਾਂ ਪਾਉਣਗੀ ਤੇ ਦੁਕਾਨਾ ਵੀ ਆਪਣੀ ਅਸੀਂ ਪਿਆੜੀ ਹੈ ਸਾਡੀ ਤੇ ਰਾਤੀ ਵੀ ਇਹਨੇ ਕੋ 7:30 ਵਜੇ ਨਾਲ ਕੇ ਮੇਰੀ ਵਾਈਫ ਨੂੰ ਧਮਕੀਆਂ ਦਿੱਤੀਆਂ ਤੇ ਇਹਦੀ ਵੀਡੀਓ ਬਣੀ ਆ ਪਿਸਤੌਲ ਨਾਲ ਵੀ ਇਹਨੇ ਧਮਕੀਆਂ ਦਿੱਤੀਆਂ ਸਾਡ ਤੇ ਅਸੀਂ ਪੁਲਿਸ ਪ੍ਰਸ਼ਾਸਨ ਕੋ ਇਹੋ ਹੀ ਮੰਗ ਮੰਗਦੇ ਆ ਵੀ ਸਾਡੀ ਸੁਣਵਾਈ ਹੋਵੇ ਤੇ ਸਾਨੂੰ ਗਰੀਬਾਂ ਨੂੰ ਇਨਸਾਫ ਚਾਹੀਦਾ ਸਾਡੇ ਬੱਚਿਆਂ ਨੂੰ ਵੀ ਖਧਰਾਵਾ ਸਾਡੇ ਸਾਰੇ ਟੱਬਰ ਨੂੰ ਖਧਰਾ ਤੇ ਜੇ ਕੁਝ ਹੋ ਗਿਆ ਤੇ ਜਿੰਮੇਵਾਰ ਬਲਜੀਤ ਇਹ ਇੱਕ ਵਿੜਿਵਾਰ ਨੂੰ ਜੀ 2 ਮਾਰਚ ਦਾ ਇਨਸੀਡੈਂਟ ਆ ਜੀ ਇਹ ਐਸਐਸਪੀ ਗੁਰਦਾਸ ਸਿੰਘ ਨੇ ਦਿੱਤੇ ਆ ਜੀ ਉਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਇਹ ਪੋਰਨ ਆਫ ਰਜਿਸਟਰ ਕੀਤੀ ਆ ਉਹਦੇ ਵਿੱਚ ਵਿਕਤਾ ਮਨਜੀਤ ਕੋਰ ਵਾਈਫ ਜਗੀਰ ਸਿੰਘ ਵਾਸੀ ਨੜਾਲੀ ਇਹਨਾਂ ਦੀ ਸਟੇਟਮੈਂਟ ਤੇ ਹੀ ਐਫਆਰ ਰਜਿਸਟਰ ਕਰ ਦਿੱਤੀ ਗਿਆ ਤੇ ਅੱਜ ਅਸੀਂ ਜੇ ਇਸ ਦੇ ਦੋਸ਼ੀ ਬਲਜੀਤ ਸਿੰਘ ਸਨ ਉਸੂਤਾ ਸਿੰਘ ਵਾਸੀ ਨੜਵਾਲੀ ਇਹਨੂੰ ਗ੍ਰਿਫਤਾਰ ਕਰ ਲਿਆ ਜੀ ਜੀ ਅੱਜ ਇਹਨੂੰ ਗ੍ਰਿਫਤਾਰ ਕੀਤਾ ਜੀ ਹਜੇ ਮਾਨਯੋਗ ਅਦਾਲਤ ਤੋਂ ਸੀਜ਼ਾ ਰਮਾਨ ਲਵਾਂਗੇ ਉਸ ਤੋਂ ਬਾਅਦ ਜੀ ਫਰਦਰ ਜਿਹੜੀ ਪੁੱਛਗਛ ਆਈ ਉਸ ਮੁਤਾਬਕ ਵੀ ਕਾਰਵਾਈ ਕਰਾਂਗੇ ਅਜੀ ਜੀ ਰੈਸਟ ਭਾਈ ਜੀ ਅੱਜ ਅਸੀਂ ਜੀ ਅੱਜ ਅਸੀਂ ਇਹਨਾਂ ਨੂੰ ਕੋਰਚ ਪੇਸ਼ ਕਰਾਂਗੇ ਉਸ ਤੋਂ ਜਸ ਸਾਹਿਬ ਤੋਂ ਰਮਾ ਲਵਾਂਗੇ ਜੋ ਇਹ ਵੀਡੀਓ ਵਿੱਚ ਇਹ ਵੈਪਨ ਨੂੰ ਯੂਜ਼ ਕਰ ਰਿਹਾ ਹੈ ਉਹਦੇ ਬਾਰੇ ਕੁ ਰਿਕਵਰ ਕਰਨਾ ਜ਼ਰੂਰੀ ਹੈ ਜੀ